ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਤੁਹਾਨੂੰ ਵਧਾਈਆਂ। ਮੈਂ ਸਵੇਰੇ ਵੀ ਬੇਨਤੀ ਕੀਤੀ ਸੀ ਕਿ ਇੰਨੀ ਸਾਡੀ ਉਮਰ ਨਹੀਂ ਜਦੋਂ ਦਾ ਇਹ ਪ੍ਰੋਗਰਾਮ ਚੱਲ ਰਿਹਾ। ਆਖੋ ਸਤਨਾਮ। 52 ਸਾਲ ਹੋ ਗਏ ਨੇ, ਐਤਕੀਂ 52ਵਾਂ ਸਾਲ ਹੈ। ਮਹਾਰਾਜ ਜੀ ਨੇ ਕਿਰਪਾ ਕੀਤੀ ਹੈ ਆਪਣੇ ਵੱਡੇ ਵਡੇਰਿਆਂ ਤੇ, ਜਿਨ੍ਹਾਂ ਨੇ ਇੱਥੋਂ ਤਾਈਂ ਇਹ ਪ੍ਰੋਗਰਾਮ ਪਹੁੰਚਾਇਆ। ਬਾਬਾ ਫੱਕਰ ਤੇ ਬਾਬਾ ਸ਼ਾਦੀ ਲਾਲ ਜੀ ਦੇ ਸਥਾਨਾਂ ਤੇ ਸਾਲਾਨਾ ਟੂਰਨਾਮੈਂਟ ਕਰਵਾਇਆ ਜਾਂਦਾ। ਉਸ ਤੋਂ ਪਹਿਲਾਂ ਜੋ ਧੁਰ ਕੀ ਬਾਣੀ ਦੇ ਪ੍ਰਵਾਹ 3 ਰੋਜ਼ ਤੋਂ ਚੱਲ ਰਹੇ ਨੇ, ਇਹਨਾਂ ਬਾਰੇ ਮੈਂ ਐਂਡ ਦੇ ਵਿੱਚ ਕੋਈ ਵਿਚਾਰ ਕਰਾਂਗੇ। ਇੱਕ ਦੋ ਵਿਚਾਰਾਂ ਆਈਆਂ ਸੀਗੀਆਂ ਇਹਨਾਂ ਬਾਰੇ। ਸੋ ਵਿਚਾਰਾਂ ਮੈਂ ਅੱਜ ਤੋਂ 15 ਸਾਲ ਪਹਿਲਾਂ ਤੁਹਾਡੇ ਨਾਲ ਕੀਤੀਆਂ ਹੋਈਆਂ ਸੀਗੀਆਂ। ਸੋ ਕੁਝ ਸੇਵਾਦਾਰਾਂ ਦਾ ਇੱਕ ਦੋ ਵਿਚਾਰਾਂ ਆਈਆਂ, ਮੈਂ ਬਾਅਦ ਦੇ ਵਿੱਚ ਕਰੂੰਗਾ। ਤੁਸੀਂ ਸੁਰਤੀ ਬਿਰਤੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਲੈ ਕੇ ਚੱਲੋ। ਕੀਰਤਪੁਰ ਸਾਹਿਬ ਦੀ ਧਰਤੀ ਹੈ ਤੇ ਸਾਈਂ ਬੁੱਢਣ ਸ਼ਾਹ ਫਕੀਰ ਰਹਿੰਦਾ। ਸਾਈਂ ਬੁੱਢਣ ਸ਼ਾਹ ਫਕੀਰ। ਤੇ ਇਤਿਹਾਸਕਾਰਾਂ ਨੇ ਲਿਖਿਆ ਕਿ ਤੇ ਬੜਾ ਕ੍ਰਾਂਤੀਕਾਰੀ ਹੈ, ਬਲਵਾਨ ਬਹੁਤ ਹੈ, ਪੜ੍ਹਿਆ ਲਿਖਿਆ, ਫਕੀਰ ਬਣਿਆ, ਸਾਧੂ ਬਣਿਆ ਤੇ ਕਰਾਮਾਤੀ ਵੀ ਬਹੁਤ ਹੈ। ਇਤੋਂ ਵੱਡੀ ਕਰਾਮਾਤ ਕੀ ਹੋ ਸਕਦੀ ਹੈ? ਉਹਦੀਆਂ ਬੱਕਰੀਆਂ ਨੂੰ ਸ਼ੇਰ ਚਾਰ ਕੇ ਲਿਆਉਂਦਾ। ਆਖੋ ਸਤਨਾਮ। ਇਤੋਂ ਵੱਡੀ ਕਰਾਮਾਤ ਕੋਈ ਹੋ ਸਕਦੀ ਹੈ? ਉਹਦੀਆਂ ਜਿਹੜੀਆਂ ਬੱਕਰੀਆਂ ਨਾ ਪਿਆਰਿਓ, ਉਹ ਸ਼ੇਰ ਚਾਰ ਕੇ ਲਿਆਉਂਦਾ। ਸ਼ੇਰ ਦੀ ਡਿਊਟੀ ਲਾਈ ਹੈ, ਕਿਉਂਕਿ ਆਮ ਦੇ ਵੱਸ ਆਪਾਂ ਨੇ ਕਦੇ ਸ਼ੇਰ ਵੇਖ ਲਈਏ ਤਾਂ ਆਪਣੇ ਸਾਹ ਸੁੱਕਣੇ ਸ਼ੁਰੂ ਹੋ ਜਾਂਦੇ ਆ। ਤੇ ਸਾਈਂ ਬੁੱਢਣ ਸ਼ਾਹ ਫਕੀਰ ਨੇ ਸ਼ੇਰ ਦੀ ਡਿਊਟੀ ਲਾਈ ਹੈ ਆਪਣੇ ਵੱਸ ਵਿੱਚ ਕਰਕੇ। ਕਿਸੇ ਨੂੰ ਵੱਸ ਵਿੱਚ ਕਰਨਾ ਵੀ ਸੌਖੀ ਗੱਲ ਨਹੀਂ ਹੁੰਦੀ। ਆਖੋ ਸਤਨਾਮ। ਬੁੱਢਣ ਸ਼ਾਹ ਫਕੀਰ ਨੇ ਸ਼ੇਰ ਨੂੰ ਵੱਸ ਵਿੱਚ ਕੀਤਾ ਤੇ ਸ਼ੇਰ ਉਹਦੀਆਂ ਬੱਕਰੀਆਂ ਚਾਰ ਕੇ ਲਿਆਉਂਦਾ। ਕੀਰਤਪੁਰ ਸਾਹਿਬ ਦੀ ਧਰਤੀ ਹੈ। ਜਦੋਂ ਬੱਕਰੀਆਂ ਚਾਰ ਕੇ ਲਿਆਉਂਦਾ ਤੇ ਇੱਧਰ ਸਤਿਗੁਰ ਨਾਨਕ ਪ੍ਰਗਟਿਆ। ਆਪਾਂ ਥੋੜ੍ਹੇ ਦਿਨ ਪਹਿਲਾਂ ਮਨਾ ਕੇ ਹਟੇ ਨਾ ਪੁਰਬ, ਸਾਰਿਆਂ ਨੇ ਮਨਾਇਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ।
ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਇਆ, ਕਲ ਤਾਰਣ ਗੁਰੂ ਨਾਨਕ ਆਇਆ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਸਾਨੂੰ ਤਾਰਨ ਵਾਸਤੇ ਆਏ। ਜਦੋਂ ਤਾਰਨ ਵਾਸਤੇ ਆਏ ਤੇ ਆਪਣੇ ਬਿਲਕੁਲ ਨਜ਼ਦੀਕ ਪੈਂਦਾ ਗੁਰਦੁਆਰਾ ਬੇਰ ਸਾਹਿਬ, ਜਿੱਥੇ ਆਪਾਂ ਹਰ ਰੋਜ਼ ਜਾ ਕੇ ਨਤਮਸਤਕ ਹੁੰਦੇ ਹਾਂ। ਚਾਰ ਉਦਾਸੀਆਂ ਬਾਬੇ ਨਾਨਕ ਨੇ ਇਸ ਧਰਤੀ ਤੋਂ ਕੀਤੀਆਂ। ਚੌਂ ਕੁੰਡਾਂ ਦੇ ਵਿੱਚ ਗਏ ਨੇ, ਚਾਰ ਕੁੰਡਾਂ ਦੇ ਵਿੱਚ ਉਦਾਸੀਆਂ ਕੀਤੀਆਂ, ਚੌਂ ਕੁੰਡਾਂ ਵਿੱਚ ਬਾਬਾ ਨਾਨਕ ਗਿਆ ਤੇ ਬਾਬੇ ਨਾਨਕ ਨੇ ਦੁਨੀਆ ਤਾਰੀ ਆ। ਆਖੋ ਸਤਨਾਮ। ਕਲ ਤਾਰਨ ਗੁਰੂ ਨਾਨਕ ਆਇਆ। ਧਿਆਨ ਦੇ ਕੇ ਬਾਤ ਸੁਣਿਓ, ਬੜੇ ਕਾਬਲੇ ਗੌਰ ਹੈ। ਬਾਬੇ ਨਾਨਕ ਨੇ ਦੁਨੀਆ ਤਾਰਦਿਆਂ ਤਾਰਦਿਆਂ ਨਾ ਸਾਰਾ ਚੱਕਰ ਲਗਾਇਆ। ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀ ਅਸਥਾਨਾ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਮਰਦਾਨਾ ਵੀ ਨਾਲ ਹੈ ਬਾਬੇ ਨਾਨਕ ਦੇ। ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਜਗਤ ਜਲੰਦੇ ਨੂੰ ਤਾਰਦਿਆਂ ਹੋਇਆਂ, ਸੱਜਣ ਦੇ ਠੱਗ ਵਰਗੇ ਨੂੰ ਤਾਰਦਿਆਂ ਹੋਇਆਂ ਚਾਰ ਉਦਾਸੀਆਂ ਕੀਤੀਆਂ। ਚਾਰ ਉਦਾਸੀਆਂ ਕਰਦਿਆਂ ਕਰਦਿਆਂ, ਗੱਲ ਲੰਬੀ ਨਾ ਕਰੀਏ ਪਿਆਰਿਓ, ਪਹੁੰਚ ਗਏ ਨੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਸਤਿਗੁਰ ਨਾਨਕ ਮਹਾਰਾਜ ਜੀ। ਕਿੱਥੇ ਪਹੁੰਚੇ ਨੇ? ਜਿੱਥੇ ਸਾਈਂ ਦੀਆਂ ਬੱਕਰੀਆਂ ਚਾਰ ਕੇ ਸ਼ੇਰ ਲਿਆਉਂਦਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਉਦਾਸੀਆਂ ਕਰਦੇ ਕਰਦੇ ਇਹ ਪਹੁੰਚ ਗਏ ਨੇ ਕੀਰਤਪੁਰ ਸਾਹਿਬ ਦੀ ਧਰਤੀ ਤੇ। ਤੇ ਮਰਦਾਨਾ ਨਾਲ ਹੈ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ। ਮਰਦਾਨਾ ਖੁਦ ਨਾਲ ਹੈ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨਾਲ ਨੇ। ਤੇ ਚੱਲਦਿਆਂ ਚੱਲਦਿਆਂ ਜਦੋਂ ਕੀਰਤਪੁਰ ਸਾਹਿਬ ਦੀ ਉੱਚੀ ਪਹਾੜੀ ਤੇ ਬੁੱਢਣ ਸ਼ਾਹ ਫਕੀਰ ਰਹਿੰਦਾ ਹੈ, ਤੇ ਉੱਥੇ ਬਾਬਾ ਨਾਨਕ ਵੀ ਪਹੁੰਚ ਗਿਆ। ਕਿਉਂਕਿ ਸਾਨੂੰ ਕਲਯੁਗੀ ਜੀਵਾਂ ਨੂੰ ਤਾਰਨ ਵਾਸਤੇ ਬਾਬਾ ਨਾਨਕ ਜੀ ਆਏ ਸੀ। ਪਿਆਰ ਦੇ ਨਾਲ ਦੁਨੀਆ ਨੂੰ ਸਮਝਾਉਣਾ ਕੀਤਾ, ਪਿਆਰ ਦਾ ਹਥਿਆਰ ਚੱਕਿਆ ਤੇ ਬਾਬੇ ਨਾਨਕ ਨੇ ਦੁਨੀਆ ਨੂੰ ਪਿਆਰ ਦੇ ਨਾਲ ਸਮਝਾਇਆ। ਜਿੱਥੇ ਤੱਤੇ ਹੋ ਕੇ ਸਮਝਾਉਣਾ ਸੀ, ਉੱਥੇ ਪਿਆਰ ਨਾਲ ਵੀ ਸਮਝਾਇਆ। ਜਿੱਥੇ ਤੱਤੇ ਹੋਣ ਦਾ ਕੰਮ ਸੀ, ਉੱਥੇ ਤੱਤੇ ਵੀ ਹੋਏ। ਕਿੱਦਾਂ?
ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮਰਿਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ, ਕਾਣ ਨਾ ਕੀਜੈ। ਇਹ ਵੀ ਗੱਲ ਬਾਬੇ ਨਾਨਕ ਨੇ ਕਹੀ ਹੈ। ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਉੱਚੀ ਪਹਾੜੀ ਤੇ ਪਹੁੰਚਦੇ ਨੇ, ਉਧਰ ਸਾਈਂ ਬੁੱਢਣ ਸ਼ਾਹ ਫਕੀਰ ਬੈਠਾ। ਮੈਂ ਅੱਗੇ ਵੀ ਬੇਨਤੀ ਕੀਤੀ ਹੈ, ਜਪੀ ਤਪੀ ਸਾਧੂ ਬਹੁਤ ਤਕੜਾ ਵਾ। ਜਪ ਤਪ ਤੋਂ ਬਗੈਰ ਕਿਸੇ ਨੂੰ ਵਸ ਨਹੀਂ ਕਰ ਸਕਦੇ ਅਸੀਂ। ਜਦੋਂ ਸਾਈਂ ਬੁੱਢਣ ਸ਼ਾਹ ਫਕੀਰ ਦੇ ਕੋਲ ਜਾ ਕੇ ਡੇਰਾ ਲਾਇਆ ਬਾਬੇ ਨਾਨਕ ਨੇ, ਤੇ ਬਾਬੇ ਨਾਨਕ ਨੂੰ ਦੇਖ ਕੇ ਬੜਾ ਗੁੱਸੇ ਜਿਹੇ ਚ ਆਇਆ, ਕਹਿਣ ਲੱਗਾ, ਤੁਸੀਂ ਕੌਣ ਹੋ, ਮੈਨੂੰ ਨਹੀਂ ਪਤਾ। ਸਾਈਂ ਬੁੱਢਣ ਸ਼ਾਹ ਕਹਿਣ ਲੱਗੇ ਬਾਬੇ ਨਾਨਕ ਨੂੰ, ਕਹਿੰਦੇ, ਤੁਸੀਂ ਕੌਣ ਹੋ, ਸਾਨੂੰ ਨਹੀਂ ਪਤਾ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਕਿ ਮੇਰਾ ਸ਼ੇਰ ਆਉਣ ਵਾਲਾ, ਮੇਰੇ ਸ਼ੇਰ ਕੋਲੋਂ ਤੁਸੀਂ ਡਰਦਿਆਂ ਓਦਾਂ ਵੀ ਨੱਠਣਾ ਹੀ ਆ, ਤੇ ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਚਲੇ ਜਾਓ ਇੱਥੋਂ। ਆਖੋ ਸਤਨਾਮ। ਇਹ ਬਾਬੇ ਨਾਨਕ ਨੂੰ ਬੁੱਢਣ ਸ਼ਾਹ ਫਕੀਰ ਕਹਿੰਦਾ ਕਿ ਤੁਸੀਂ ਚਲੇ ਜਾਓ ਇੱਥੋਂ। ਤੇ ਬਾਬਾ ਨਾਨਕ ਕਹਿੰਦੇ, ਸ਼ੇਰ ਹੀ ਆ ਜਾਊਗਾ, ਸ਼ੇਰ ਤੋਂ ਵੱਧ ਹੋਰ ਤਾਂ ਕੋਈ ਚੀਜ਼ ਨਹੀਂ ਹੁੰਦੀ, ਸ਼ੇਰ ਹੀ ਡਰਾਉਂਦਾ ਨਾ ਸਾਰਿਆਂ ਨੂੰ। ਕਹਿੰਦੇ, ਕੋਈ ਗੱਲ ਨਹੀਂ, ਆਉਣ ਦੇ ਤੇਰੇ ਸ਼ੇਰ ਨੂੰ। ਕਹਿੰਦੇ, ਮੇਰਾ ਸ਼ੇਰ ਏਦਾਂ ਦਾ, ਮੈਂ ਇੰਨਾ ਵੱਸ ਵਿੱਚ ਕੀਤਾ ਹੋਇਆ, ਉਹ ਮੇਰੀਆਂ ਬੱਕਰੀਆਂ ਚਾਰ ਕੇ ਲਿਆਉਂਦਾ, ਮੇਰੀਆਂ ਬੱਕਰੀਆਂ ਚਾਰ ਕੇ ਲਿਆਉਂਦਾ ਸ਼ੇਰ। ਜਦੋਂ ਬੱਕਰੀਆਂ ਅੱਗੇ ਅੱਗੇ ਤੇ ਸ਼ੇਰ ਪਿਛਾਂਹ ਬੱਕਰੀਆਂ ਨੂੰ ਲਈ ਆਉਂਦਾ, ਤੇ ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਬਿਰਾਜਮਾਨ ਨੇ, ਉਹ ਰੱਬੀ ਨੂਰ ਬਾਬੇ ਨਾਨਕ ਦੇ ਝਲਕਦਾ, ਤਪਸਵੀ ਨਿਰੰਕਾਰੀ ਬਾਬਾ ਨਾਨਕ ਇੱਕ ਸਾਈਡ ਤੇ ਬੈਠਾ ਤੇ ਸ਼ੇਰ ਬੱਕਰੀਆਂ ਚਾਰ ਕੇ ਲਿਆ ਰਿਹਾ। ਤੇ ਜਦੋਂ ਬੱਕਰੀਆਂ ਇੱਕ ਸਾਈਡ ਤੇ ਗਈਆਂ ਤੇ ਸ਼ੇਰ ਸੀ ਨਾ ਜਿਹੜਾ, ਤੇ ਹੁਣ ਬੁੱਢਣ ਸ਼ਾਹ ਫਕੀਰ ਸੋਚਦਾ, ਇਹ ਸਾਧੂ ਹੁਣ ਇੱਥੋਂ ਨੱਠੇਗਾ। ਆਖੋ ਸਤਨਾਮ। ਇੱਥੋਂ ਨੱਠੇਗਾ। ਸ਼ੇਰ ਤੋਂ ਮੈਂ ਅੱਗੇ ਬੇਨਤੀ ਕੀਤੀ, ਸਭ ਡਰਦੇ ਨੇ। ਤੇ ਜਿਸ ਵੇਲੇ ਸ਼ੇਰ ਆਇਆ, ਸ਼ੇਰ ਨੇ ਆਉਂਦਿਆਂ ਦੋਨੇ ਜਿਹੜੇ ਪੰਜੇ ਮੂਹਰਲੇ ਹੁੰਦੇ ਨੇ ਉਹ ਜੋੜ ਲਏ ਤੇ ਨਮਸਕਾਰ ਕਰਦਿਆਂ ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ ਡੋਲਣ ਤੇ ਰੱਖ ਪ੍ਰਭੂ ਨਾਨਕ ਦੇ ਕਰ ਹੱਥ। ਡੰਡੌਤ ਕਰਦਾ ਹੋਇਆ, ਅਰਦਾਸਾਂ ਕਰਦਿਆਂ ਹੋਇਆ ਬਾਬੇ ਨਾਨਕ ਦੇ ਚਰਨਾਂ ਵੱਲ ਨੂੰ ਆ ਰਿਹਾ ਤੇ ਫਕੀਰ ਸੋਚਦਾ, ਲੱਗਾ ਹੁਣ ਬਾਬੇ ਨਾਨਕ ਦਾ ਕੰਮ ਕਰਨ, ਲੱਗਾ ਉਹਦੀ ਸ਼ੇਰ ਔਕਾਤ ਦਿਖਾਉਣ। ਉਹ ਝੁਕਦਾ ਝੁਕਦਾ ਆ ਰਿਹਾ। ਆਪਾਂ ਵੀ ਜਦੋਂ ਆਉਂਦੇ ਝੁਕਦੇ ਝੁਕਦੇ ਤੇ ਬਾਬੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਆ ਕੇ ਸਿਰ ਝੁਕਾ ਲਈਦਾ, ਆਪਾਂ ਕਿਤੇ ਹੋਰ ਸਿਰ ਨਹੀਂ ਝੁਕਾਉਂਦੇ। ਸਿਰ ਝੁਕਾਉਂਦਿਆਂ ਝੁਕਾਉਂਦਿਆਂ ਬਾਬੇ ਨਾਨਕ ਦੇ ਚਰਨਾਂ ਦੇ ਨਾਲ ਸ਼ੇਰ ਦਾ ਮੂੰਹ ਜਿਹੜਾ ਸੀ ਉਹ ਅਟੈਚ ਕਰ ਗਿਆ। ਤੇ ਸ਼ੇਰ ਜਦੋਂ ਆਇਆ, ਬਾਬੇ ਨਾਨਕ ਦੇ ਚਰਨਾਂ ਨੂੰ ਛੂਹਿਆ ਤੇ ਕਹਿੰਦੇ ਆਪਣੇ ਪ੍ਰਾਣ ਤਿਆਗ ਗਿਆ। ਆਖੋ ਸਤਨਾਮ। ਕਹਿੰਦੇ ਆਪਣੇ ਪ੍ਰਾਣ ਤਿਆਗ ਗਿਆ ਸ਼ੇਰ। ਪਤਾ ਨਹੀਂ ਕਿੰਨੇ ਚਿਰ ਦਾ ਜੂਨਾਂ ਦੇ ਵਿੱਚ ਧੱਕੇ ਖਾਂਦਾ ਹੋਣਾ। ਸ਼ੇਰ ਜਿਹੜਾ ਸੀ ਨਾ, ਬਾਬੇ ਨਾਨਕ ਦੇ ਚਰਨਾਂ ਨੂੰ ਛੂਹਿਆ ਸ਼ੇਰ ਨੇ ਆ ਕੇ ਤੇ ਆਪਣਾ ਆਪ ਹੀ ਤਿਆਗ ਗਿਆ ਦੁਨੀਆ। ਤੇ ਬੁੱਢਣ ਸ਼ਾਹ ਫਕੀਰ ਨੇ ਸੋਚਿਆ, ਇਹ ਕੋਈ ਐਵੇਂ ਬਾਬਾ ਨਹੀਂ, ਇਹ ਹਰ ਕੇ ਸੰਤਨ ਆਖੀਐ ਬਨਾਰਸ ਕੇ ਠੱਗ ਨਿਗੇ, ਇਹ ਕੋਈ ਅਸਲੀ ਸੰਤ ਲੱਗਦਾ, ਇਹ ਅਸਲੀ ਸਾਧੂ ਲੱਗਦਾ ਮੈਨੂੰ। ਆਣ ਕੇ ਕਹਿਣ ਲੱਗਾ ਜੀ, ਦੁੱਧ ਚੋ ਕੇ ਲਿਆਂਦਾ ਬੱਕਰੀਆਂ ਦਾ। ਹੁਣ ਬੁੱਢਣ ਸ਼ਾਹ ਫਕੀਰ ਕਹਿੰਦਾ, ਸੇਵਾ ਕਰੀਏ ਸਾਧੂਆਂ ਦੀ, ਘਰ ਆਏ ਪਿਆਰਿਆਂ ਦੀ ਸੇਵਾ ਕਰੀਏ। ਹੁਣ ਚੇਤਾ ਆਇਆ, ਜਦੋਂ ਕੁਝ ਦਿਸਿਆ ਨਾ, ਜਦੋਂ ਬੰਦੇ ਨੂੰ ਮੂਹਰੇ ਕੁਝ ਦਿਸਦਾ, ਫੇਰ ਪਤਾ ਲੱਗਦਾ ਕੀ ਭਾਅ ਵਿਕਦੀ ਹੈ। ਉਦਾਂ ਅਸੀਂ ਸਾਰੇ ਸ਼ੇਰ ਆ। ਆਖੋ ਸਤਨਾਮ। ਇਸ ਕਰਕੇ ਪਿਆਰਿਓ, ਬੁੱਢਣ ਸ਼ਾਹ ਫਕੀਰ ਨੇ ਸੋਚਿਆ, ਪੁੱਜਿਆ ਹੋਇਆ ਕੋਈ ਸਾਧੂ ਹੈ। ਇਹਨੇ ਦੁੱਧ ਦਾ ਕਟੋਰਾ ਭਰਿਆ ਤੇ ਲਿਆ ਕੇ ਬਾਬੇ ਨਾਨਕ ਦੇ ਚਰਨਾਂ ਤੇ ਰੱਖ ਦਿੱਤਾ। ਕਹਿਣ ਲੱਗੇ ਜੀ, ਛਕ ਲਓ। ਕਹਿਣ ਲੱਗੇ, ਨਹੀਂ ਬਈ, ਲੇਟ ਹੋ ਗਿਆ ਤੂੰ ਬਹੁਤ। ਬੇਨਤੀ ਪ੍ਰਵਾਨ ਕਰਿਓ, ਅਸੀਂ ਵੀ ਕਿਤੇ ਲੇਟ ਨਾ ਹੋ ਜਾਈਏ। ਜੇ ਕਿਤੇ ਲੇਟ ਹੋ ਗਏ ਤਾਂ ਸੁਣਿਓ ਹੁਣ ਬੇਨਤੀ। ਬੁੱਢਣ ਸ਼ਾਹ ਫਕੀਰ ਲੇਟ ਹੋਇਆ ਸੀ, ਲੇਟ। ਤੇ ਪਿਆਰਿਓ, ਲੇਟ ਦਾ ਨਤੀਜਾ ਕੀ ਨਿਕਲਿਆ, ਇਹ ਹੁਣ ਤੁਸੀਂ ਸੁਣਿਓ। ਬੁੱਢਣ ਸ਼ਾਹ ਫਕੀਰ ਜਦੋਂ ਲੇਟ ਹੋਇਆ, ਕਹਿਣ ਲੱਗੇ ਜੀ, ਆਹ ਦੁੱਧ ਦਾ ਕਟੋਰਾ ਲਿਆਂਦਾ ਤੁਹਾਡੇ ਵਾਸਤੇ ਭਰ ਕੇ, ਤੁਸੀਂ ਛਕ ਲਓ।
ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਲੇਟ ਹੋ ਗਿਆ, ਜੇ ਕਿਤੇ ਸਮੇਂ ਸਿਰ ਸਾਡੀ ਸੇਵਾ ਕਰ ਦਿੰਦਾ, ਸਮੇਂ ਸਿਰ ਸਾਨੂੰ ਕਿਤੇ ਜਲ ਪਾਣੀ ਛਕਾਉਂਦਾ, ਤੇ ਤੇਰਾ ਅਸੀਂ ਪ੍ਰਵਾਨ ਕਰ ਲੈਣਾ ਸੀ। ਸਾਡੇ ਵੀ ਕੋਈ ਰਿਸ਼ਤੇਦਾਰ ਆ ਜਾਵੇ, ਸਾਡੇ ਘਰਾਂ ਦੇ ਵਿੱਚ ਆਉਂਦੇ ਹੀ ਆ, ਆਪਣੇ ਘਰਾਂ ਦੇ ਵਿੱਚ ਗ੍ਰਹਿਸਤੀ ਲੋਕ ਆ ਆਪਾਂ, ਆਉਂਦੇ ਆ ਸਾਰੇ। ਜੇ ਕਿਤੇ ਚੰਗੀ ਤਰ੍ਹਾਂ ਸੇਵਾ ਨਾ ਹੋ ਸਕੇ ਤੇ ਪਿਆਰਿਓ, ਉਹ ਦੂਸਰੀ ਵਾਰੀ ਮੋਹ ਨਹੀਂ ਕਰਦਾ। ਆਖੋ ਸਤਨਾਮ। ਦੂਸਰੀ ਵਾਰੀ ਚੰਗੀ ਤਰ੍ਹਾਂ ਮੋਹ ਨਹੀਂ ਕਰਦਾ। ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ, ਬੁੱਢਣ ਸ਼ਾਹ ਫਕੀਰ, ਹੈਗਾ ਤੂੰ ਵੀ ਬਹੁਤ ਪੁੱਜਿਆ ਹੋਇਆ ਸਾਧੂ, ਪਰ ਤੇਰੀ ਸੇਵਾ ਹੁਣ ਅਸੀਂ ਪ੍ਰਵਾਨ ਨਹੀਂ ਕਰਨੀ। ਇਹ ਦੁੱਧ ਸਾਂਭ ਕੇ ਰੱਖ ਲੈ, ਛੇਵੇਂ ਜਾਮੇ ਚ ਆ ਕੇ ਛਕਾਂਗੇ। ਆਖੋ ਸਤਨਾਮ। ਛੇਵੇਂ ਜਾਮੇ ਚ ਆ ਕੇ ਕਹਿੰਦੇ ਦੁੱਧ ਤੇਰਾ ਛਕਾਂਗੇ, ਛਕਾਂਗੇ ਜ਼ਰੂਰ, ਪਰ ਹੁਣ ਨਹੀਂ। ਹੁਣ ਕਿਉਂ ਨਹੀਂ? ਤੂੰ ਲੇਟ ਬਹੁਤ ਹੋ ਗਿਆ, ਲੇਟ ਹੋਣਾ ਨਹੀਂ ਚਾਹੀਦਾ। ਨਦੀ ਨਾਮ ਸੰਜੋਗੀ ਮੇਲੇ, ਵਿਛੜਿਆਂ ਨੂੰ ਬਾਬਾ ਨਾਨਕ ਮੇਲੇ। ਜਦੋਂ ਲੇਟ ਹੋਏ ਤੇ 350 ਆਰਜ਼ੂ ਆ, 350 ਸਾਲ ਉਮਰ ਆ ਬੁੱਢਣ ਸ਼ਾਹ ਫਕੀਰ ਦੀ ਉਸ ਟਾਈਮ ਤੇ। ਕਹਿਣ ਲੱਗੇ ਕਿ ਮੇਰੀ ਤਾਂ ਅੱਗੇ ਆਰਜ਼ੂ ਬਹੁਤ ਹੈ, ਉਮਰ ਮੇਰੀ ਅੱਗੇ ਬਹੁਤ ਹੈ, ਤੁਸੀਂ ਇਸ ਤਰ੍ਹਾਂ ਕਰੋ ਕਿ ਮੈਨੂੰ ਬਖਸ਼ ਲਓ, ਹੁਣ ਹੀ ਛਕ ਲਓ, ਮੈਨੂੰ ਫੇਰ ਸਵਾਸ ਇੰਨੇ ਲੈਣੇ ਪੈਣੇ, ਕਦੋਂ ਛੇਵੇਂ ਜਾਮੇ 'ਚ ਆਓਗੇ। ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਬਾਬਾ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਸੋਢੀ ਸੁਲਤਾਨ, ਗੁਰੂ ਅਰਜਨ ਦੇਵ ਮਹਾਰਾਜ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ। ਉਹਨਾਂ ਦਾ ਵੱਡਾ ਸੁਪੁੱਤਰ ਹੈ ਬਾਬਾ ਗੁਰਦਿੱਤਾ ਜੀ। ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋਈ ਦਿੱਤਾ। ਜਦੋਂ ਛੇਵੇਂ ਪਾਤਸ਼ਾਹ ਮਹਾਰਾਜ ਦਾ ਵੇਲਾ ਆਇਆ ਤੇ ਪਿਆਰਿਓ, ਧਿਆਨ ਦੇ ਕੇ ਗੱਲ ਸੁਣਿਓ, ਸਮਾਪਤੀ ਕਰਨ ਲੱਗੇ ਆ। ਤੇ ਸਾਈਂ ਬੁੱਢਣ ਸ਼ਾਹ ਨੂੰ ਬਾਬਾ ਨਾਨਕ ਜੀ ਕਹਿਣ ਲੱਗੇ, ਦੁੱਧ ਸੰਭਾਲ ਕੇ ਰੱਖ ਲੈ, ਛਕਾਂਗੇ, ਛਕਾਂਗੇ ਜ਼ਰੂਰ, ਪਰ ਛੇਵੇਂ ਜਾਮੇ ਜਾ ਕੇ ਛਕਾਂਗੇ। ਦੁੱਧ ਦਾ ਕਟੋਰਾ ਉਹ ਜਿਹੜਾ ਸੀ, ਕਿੰਨਾ ਲੰਮਾ ਸਮਾਂ ਸਾਂਭਣਾ ਪਿਆ ਛੇਵੇਂ ਪਾਤਸ਼ਾਹ ਤੱਕ।
ਤੇ ਬਾਬਾ ਗੁਰਦਿੱਤਾ ਜੀ ਪਤਾ ਕੌਣ ਹੋਏ? ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਵੱਡੇ ਸੁਪੁੱਤਰ ਹੋਏ ਨੇ ਬਾਬਾ ਗੁਰਦਿੱਤਾ ਜੀ। ਮੈਂ ਅੱਗੇ ਵੀ ਇੱਕ ਦਿਨ ਬੇਨਤੀ ਕੀਤੀ ਸੀ, ਆਪਣੇ ਨਜ਼ਦੀਕ ਪੈਂਦਾ ਡੱਲਾ ਸਾਹਿਬ, ਭਾਈ ਪਾਰੋ ਨਰੈਣ ਨਾਥ ਦੀ ਪੁੱਤਰੀ ਦਮੋਦਰੀ, ਤੇ ਦਮੋਦਰੀ ਦੇ ਨਾਲ ਵਿਆਹੇ ਹੋਏ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇਸ ਡੱਲੇ ਦੀ ਧਰਤੀ ਤੇ, ਤੇ ਉਹਨਾਂ ਦੀ ਦਮੋਦਰੀ ਦੀ ਕੁੱਖ ਤੋਂ ਹੋਇਆ ਬਾਬਾ ਗੁਰਦਿੱਤਾ ਜੀ। ਤੇ ਬਾਬਾ ਗੁਰਦਿੱਤਾ ਜੀ ਨੂੰ ਕਹਿਣ ਲੱਗੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਕਹਿਣ ਲੱਗੇ ਆਪਣੀ ਅਮਾਨਤ ਪਈ ਹੈ ਬਾਬੇ ਨਾਨਕ ਦੇ ਵੇਲੇ ਤੋਂ, ਆਪਣੀ ਅਮਾਨਤ ਪਈ ਹੈ ਬਾਬੇ ਨਾਨਕ ਦੇ ਵੇਲੇ ਤੋਂ, ਤੂੰ ਜਾ ਕੇ ਦੁੱਧ ਛਕ ਕੇ ਆ। ਆਖੋ ਸਤਨਾਮ। ਡਿਊਟੀ ਲਾਤੀ ਛੇਵੇਂ ਪਾਤਸ਼ਾਹ ਜੀ ਨੇ। ਬਾਬਾ ਗੁਰਦਿੱਤਾ ਜੀ ਗਏ, ਸਾਈਂ ਸਵਾਸ ਚੱਲ ਰਹੇ ਨੇ, ਸਾਈਂ ਬੈਠੇ ਨੇ ਬੁੱਢਣ ਸ਼ਾਹ ਫਕੀਰ। ਕਹਿਣ ਲੱਗੇ ਜੀ, ਬਾਬਾ ਗੁਰਦਿੱਤਾ ਜੀ ਕਹਿਣ ਲੱਗੇ, ਲਿਆਓ ਸਾਡੀ ਅਮਾਨਤ ਜਿਹੜੀ ਬਾਬੇ ਨਾਨਕ ਦੇ ਵੇਲੇ ਤੋਂ ਸਾਂਭੀ ਬੈਠੇ ਹੋ। ਤੇ ਕਹਿਣ ਲੱਗੇ, ਮੈਨੂੰ ਯਕੀਨ ਜਿਹਾ ਨਹੀਂ ਆ ਰਿਹਾ। ਸਾਈਂ ਬੁੱਢਣ ਸ਼ਾਹ ਫਕੀਰ ਕਹਿੰਦਾ, ਮੈਨੂੰ ਯਕੀਨ ਜਿਹਾ ਨਹੀਂ ਆ ਰਿਹਾ, ਤੁਸੀਂ ਬਾਬੇ ਨਾਨਕ ਦੀ ਗੱਦੀ ਤੇ ਬੈਠੇ ਹੋ, ਯਕੀਨ ਜਿਹਾ ਨਹੀਂ ਆ ਰਿਹਾ। ਕਹਿੰਦੇ ਉਸ ਰੂਪ ਵਿੱਚ ਆ ਕੇ ਸਾਨੂੰ ਦਰਸ਼ਨ ਦਿਓ। ਆਖੋ ਸਤਨਾਮ। ਬਾਬੇ ਨਾਨਕ ਦਾ ਰੂਪ ਧਾਰਿਆ ਬਾਬੇ ਗੁਰਦਿੱਤੇ ਨੇ। ਕਿੰਨੇ ਸੌ ਸਾਲ ਦਾ ਦੁੱਧ ਦੱਬਿਆ ਹੋਇਆ ਧਰਤੀ ਦੇ ਵਿੱਚ ਤੇ ਬਾਬੇ ਗੁਰਦਿੱਤੇ ਨੇ ਛਕਿਆ ਸੀ। ਆਖੋ ਸਤਨਾਮ। ਬਾਬਾ ਗੁਰਦਿੱਤਾ ਕੋਈ ਛੋਟੀ ਗੱਲ ਨਹੀਂ ਸੀ, ਕਿਉਂਕਿ ਗੁਰੂਆਂ ਦੇ ਧੀਆਂ ਸੁਪੁੱਤਰ ਹੋਣ ਕਿਤੇ ਛੋਟੀ ਗੱਲ ਹੈ? ਇੱਕ ਗਾਂ ਜਿਉਂਦੀ ਕੀਤੀ ਸੀ ਬਾਬੇ ਗੁਰਦਿੱਤੇ ਨੇ। ਤੁਸੀਂ ਦੇਖਿਆ ਨਾ ਸਥਾਨ ਬਣਿਆ ਹੋਇਆ ਬੁੱਢਣ ਸ਼ਾਹ ਫਕੀਰ ਦੇ ਅਗਲੇ ਪਾਸੇ। ਇੱਕ ਗਾਂ ਜਿਉਂਦੀ ਕਰਨ ਦੇ ਬਦਲੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਸੀ। ਆਖੋ ਸਤਨਾਮ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ, ਬਾਬਾ ਗੁਰਦਿੱਤਾ ਜੀ, ਤੁਸੀਂ ਸਾਡੇ ਸੁਪੁੱਤਰ ਹੋ, ਗਾਂ ਜਿਉਂਦੀ ਕਿਉਂ ਕੀਤੀ? ਆਪਾਂ ਕਰਾਮਾਤ ਨਹੀਂ ਦਿਖਾਉਣੀ। ਕਹਿਣ ਲੱਗੇ ਕਿਉਂ ਕੀਤੀ? ਕਹਿੰਦੇ ਜੀ ਗਲਤੀ ਹੋ ਗਈ। ਕਹਿੰਦੇ ਨਹੀਂ, ਇਹ ਗਲਤੀ ਦਾ ਨਤੀਜਾ ਇਹ ਆ, ਜਾਂ ਫਿਰ ਮਹਾਰਾਜ ਕਹਿੰਦੇ ਅਸੀਂ ਦੁਨੀਆ ਤੋਂ ਜਾਂਦੇ ਆ, ਜਾਂ ਫਿਰ ਤੁਹਾਨੂੰ ਜਾਣਾ ਪਊਗਾ।
ਕਹਿਣ ਲੱਗੇ, ਨਹੀਂ ਜੀ, ਤੁਸੀਂ ਨਹੀਂ ਜਾਣਾ, ਮੈਂ ਇਸ ਦੁਨੀਆ ਨੂੰ ਅਲਵਿਦਾ ਕਹਿਣਾ। ਗਾਂ ਜੁੰਦੀ ਕਰਨ ਦੇ ਬਦਲੇ ਤੇ ਬਾਬਾ ਗੁਰਦਿੱਤਾ ਜੀ ਨੂੰ ਇਸ ਦੁਨੀਆ ਨੂੰ ਅਲਵਿਦਾ ਕਹਿਣਾ ਪਿਆ ਸੀ। ਆਖੋ ਸਤਨਾਮ। ਉਹ ਸਾਈਂ ਦੀ ਆਸਾ ਪੂਰੀ ਕੀਤੀ ਬੁੱਢਣ ਸ਼ਾਹ ਫਕੀਰ ਦੀ ਬਾਬਾ ਗੁਰਦਿੱਤਾ ਜੀ ਨੇ। ਤੇ ਜਦੋਂ ਦੁੱਧ ਛਕਿਆ ਸੀ ਬਾਬਾ ਗੁਰਦਿੱਤਾ ਜੀ ਨੇ, ਤੇ ਹੱਥ ਜੋੜ ਕੇ ਕਹਿੰਦੇ ਜੀ, ਹੁਣ ਸਾਨੂੰ ਸੱਚਖੰਡ ਦਾ ਨਿਵਾਸ ਬਖਸ਼ ਦਿਓ। ਤੇ ਇਤਿਹਾਸਕਾਰਾਂ ਨੇ ਲਿਖਿਆ, ਕਹਿੰਦੇ 500-550 ਸਾਲ ਆਯੂ ਸੀ ਬੁੱਢਣ ਸ਼ਾਹ ਫਕੀਰ ਦੀ। ਇਹ ਦੁਨੀਆ ਤੇ ਇੰਨਾ ਚਿਰ ਉਹ ਰਹੇ ਆ ਤੇ ਫਿਰ ਕਹਿੰਦੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਆਖੋ ਸਤਨਾਮ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ, ਸਮਾਂ ਬਹੁਤ ਹੋ ਗਿਆ। ਬਹੁਤ ਬਹੁਤ ਧੰਨਵਾਦ ਹੈ।